ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਸਭ ਤੋਂ ਵੱਡੀ ਤਬਦੀਲੀ ਕੇਂਦਰ ਸਰਕਾਰ ਨੇ ਕੀਤੀ ਹੈ ਤੇ ਤਬਦੀਲੀ ਕੀਤੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਢਾਂਚੇ ਦੇ ਵਿੱਚ। ਇਹ ਤਬਦੀਲੀ ਇੰਨੀ ਵੱਡੀ ਹੈ ਕਿ ਇਸ ਤਬਦੀਲੀ ਨੇ ਸਿਆਸੀ ਪੱਖ ਤੋਂ ਵੀ ਕਈ ਚੀਜ਼ਾਂ ਦੀ ਅਹਿਮੀਅਤ ਹੈ ਜਿਹੜੀ ਉਹ ਦੱਸ ਦਿੱਤੀ ਹੈ। ਸਿਆਸਤ 2-3 ਘੰਟਿਆਂ ਦੇ ਵਿੱਚ ਵਿੱਚ ਹੀ ਇਸ ਮੁੱਦੇ ਤੇ ਹਾਵੀ ਹੋ ਗਈ ਹੈ। ਹਰਪਾਲ ਚੀਮਾ ਹੋਣਾ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਹੈ। ਉਧਰ ਪੰਜਾਬ ਦੇ ਬੀਜੇਪੀ ਦੇ ਜਿਹੜੇ ਵੱਖ-ਵੱਖ ਲੀਡਰ ਨੇ, ਚਾਹੇ ਉਹ ਤਰੁਣ ਚੁੱਘ ਹੋਣ ਚਾਹੇ ਹੋਰ ਕਈ, ਉਹ ਇਸ ਨੂੰ ਬਹੁਤ ਫਾਇਦੇਮੰਦ ਦੱਸ ਰਹੇ ਨੇ। ਸੋ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਕਾਫੀ ਨਜ਼ਰਾਂ ਟਿਕੀਆਂ ਹੋਈਆਂ ਨੇ। ਵਾਰ-ਵਾਰ ਇਸ ਚੀਜ਼ ਦੀ ਚਰਚਾ ਹੁੰਦੀ ਹੈ ਕਿ ਕੁਝ ਨਾ ਕੁਝ ਇਸ ਯੂਨੀਵਰਸਿਟੀ ਨੂੰ ਲੈ ਕੇ ਚੱਲਦਾ ਰਹਿੰਦਾ ਹੈ। ਪਰ ਹੁਣ ਜੋ ਨਵੀਂ ਖਬਰ ਹੈ ਉਹ ਇਹ ਹੈ ਕਿ 59 ਸਾਲ ਪੁਰਾਣੀ ਸੈਨੇਟ ਸਿੰਡੀਕੇਟ ਭੰਗ ਕਰ ਦਿੱਤੀ ਗਈ ਹੈ। ਇਹਦੇ ਵਿੱਚ ਕੀ ਹੋਏਗਾ, ਹੁਣ ਇਲੈਕਸ਼ਨ ਹੋਣਗੇ ਨਹੀਂ, ਜਿਹੜਾ ਕਾਰਜਭਾਗ ਸਾਰਾ ਜਿਹੜਾ ਉਹ ਪ੍ਰਸ਼ਾਸਨ ਸਾਂਭਦਾ ਸੀ ਯੂਨੀਵਰਸਿਟੀ ਦਾ, ਉਹ ਸਿੱਧੇ ਤੌਰ ਤੇ ਹੁਣ ਗਵਰਨਰ ਦੇ ਅੰਡਰ ਚਲਾ ਜਾਏਗਾ। ਮਤਲਬ ਹੁਣ ਪੰਜਾਬ ਦੀ ਜਿਹੜੀ ਥੋੜੀ ਬਹੁਤ ਇਸ ਯੂਨੀਵਰਸਿਟੀ ਦੇ ਵਿੱਚ ਮੌਜੂਦਗੀ ਸੀ ਜਾਂ ਕਹਿ ਲਓ ਕਿ ਸਮੇਂ-ਸਮੇਂ ਤੇ ਪੰਜਾਬ ਦੱਸਦਾ ਰਹਿੰਦਾ ਸੀ, ਉਹ ਹੁਣ ਖਤਮ ਹੋ ਚੁੱਕੀ ਹੈ। ਸਿੱਧੇ ਤੌਰ ਤੇ ਮਾਫ ਕਰਨਾ, ਕੇਂਦਰ ਦੇ ਅੰਡਰ ਜਦੋਂ ਇਹ ਯੂਨੀਵਰਸਿਟੀ ਆ ਜਾਂਦੀ ਹੈ ਤਾਂ ਹਰ ਇੱਕ ਜਗ੍ਹਾ ਦੇ ਉੱਪਰ ਕੇਂਦਰ ਦੇ ਰੂਲਸ ਨੇ ਜਿਹੜੇ ਉਹ ਸਥਾਪਿਤ ਹੋ ਜਾਣਗੇ। ਸੋ ਤਬਦੀਲੀ ਦੇ ਆਧਾਰ ਤੇ ਪੀਯੂ ਦੀ ਐਕਟ ਧਾਰਾ 21A ਹੈ ਜਿਹੜੀ ਉਹ ਅਲਾਉ ਕੀਤੀ ਗਈ ਹੈ। ਇਹਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਪ੍ਰਸ਼ਾਸਨ ਨੇ ਪੰਜਾਬ ਯੂਨੀਵਰਸਿਟੀ ਐਕਟ 1947 ਦੀ ਧਾਰਾ ਦੀ ਜਿਹੜਾ ਇਹ ਨੋਟੀਫਿਕੇਸ਼ਨ ਹੈ ਇਹ ਜਾਰੀ ਕੀਤਾ ਕਿ ਆਖਿਰਕਾਰ ਕਿਸ ਤਰ੍ਹਾਂ, ਕਦੋਂ, ਕਿਵੇਂ ਇਸ ਸੰਬੰਧੀ ਹੁਣ ਪ੍ਰਸ਼ਾਸਨ ਕੰਮ ਕਰੇਗਾ। ਸੋ ਤੁਹਾਨੂੰ ਦੱਸ ਦਈਏ ਕਿ ਗਵਰਨਰਸ ਦੇ ਹੱਥਾਂ ਦੇ ਵਿੱਚ ਜਿਹੜਾ ਇਹ ਬੋਰਡ ਦਿੱਤਾ ਗਿਆ, ਹੁਣ ਇਸ ਦੇ ਵਾਈਸ ਚਾਂਸਲਰ ਦੀ ਅਗਵਾਈ ਦੇ ਹੇਠ ਇੱਕ ਨਵੀਂ ਬੋਰਡ ਆਫ ਗਵਰਨਰਜ਼ ਸੰਸਥਾ ਹੈ ਜਿਹੜੀ ਉਹ ਇਸ ਦੀ ਪੂਰੇ ਦੀ ਅਗਵਾਈ ਕਰੇਗੀ। ਪੂਰਾ ਕਾਰਜ ਭਾਗ ਹੈ ਜਿਹੜਾ ਉਸ ਸੰਸਥਾ ਦੇ ਅੰਡਰ ਚੱਲੇਗਾ ਤੇ ਇਸ ਬੋਰਡ ਦੇ ਵਿੱਚ UGC ਅਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀਆਂ ਨੂੰ ਵੀ ਸ਼ਾਮਲ ਕੀਤਾ ਜਾਏਗਾ। ਸੋ ਹੁਣ ਵੱਡੀ ਗੱਲ ਇਹ ਹੈ ਕਿ 1882 ਦੇ ਵਿੱਚ ਸਥਾਪਿਤ ਹੋਈ ਹੈ ਯੂਨੀਵਰਸਿਟੀ। 1947 ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਵੰਡ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਇਸ ਯੂਨੀਵਰਸਿਟੀ ਨੂੰ ਜਗ੍ਹਾ ਦਿੱਤੀ ਗਈ ਸੀ, ਪਰ ਹੁਣ ਇਹ ਯੂਨੀਵਰਸਿਟੀ ਪਹਿਲਾਂ ਵਾਂਗ ਨਹੀਂ ਚੱਲ ਸਕਦੀ। ਇਹ ਯੂਨੀਵਰਸਿਟੀ ਚੱਲੇਗੀ ਸਿੱਧੀ ਸੈਂਟਰ ਗਵਰਨਮੈਂਟ ਦੇ ਅੰਡਰ। ਜਿਹੜੇ ਵੀ ਸਿੱਧੇ ਤੌਰ ਤੇ ਹੁਕਮ ਹੋਣਗੇ ਉਹ ਰਾਜਪਾਲ ਦੇ ਵੱਲੋਂ ਦਿੱਤੇ ਜਾਣਗੇ ਤੇ ਉਹੀ ਹੁਕਮ ਲਾਗੂ ਹੋਣੇ ਨੇ। ਹੁਣ ਇਸ ਮੁੱਦੇ ਤੇ ਗੱਲ ਕਰੀਏ ਤਾਂ ਸਿਆਸਤ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ। ਵਿਦਿਆਰਥੀਆਂ ਦੇ ਵਿੱਚ ਵੀ ਰੋਸ ਹੋਣਾ ਸ਼ੁਰੂ ਹੋ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਹ ਸਿੱਧੇ ਤਰੀਕੇ ਦੇ ਨਾਲ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਹੈ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਹਰ ਸਾਲ ਆਪਾਂ ਦੇਖਦੇ ਹਾਂ ਕਿ ਵੱਡੇ ਪੱਧਰ ਦੇ ਉੱਪਰ ਰੌਲਾ ਰੱਪਾ ਜਿਹੜਾ ਉਹ ਚੋਣਾਂ ਦਾ ਪੈਂਦਾ ਹੈ। ਚੋਣਾਂ ਤੋਂ ਬਾਅਦ ਪ੍ਰਧਾਨਗੀਆਂ ਹੁੰਦੀਆਂ ਨੇ। ਪ੍ਰਧਾਨਗੀਆਂ ਹੋਣ ਤੋਂ ਬਾਅਦ ਜਦੋਂ ਸਟੂਡੈਂਟਸ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਪਾਰਟੀਆਂ ਨੇ ਜਿਹੜੀਆਂ ਵੱਡੇ ਪੱਧਰ ਤੇ ਆਵਾਜ਼ ਚੁੱਕਦੀਆਂ ਨੇ ਤੇ ਸਟੂਡੈਂਟਸ ਦੇ ਹੱਕਾਂ ਦੇ ਲਈ ਲੜਦੀਆਂ ਨੇ। ਹੁਣ ਸਟੂਡੈਂਟਸ ਦੇ ਹੱਕਾਂ ਦੇ ਲਈ ਲੜਨ ਦੇ ਲਈ ਚੋਣਾਂ ਜਦੋਂ ਨਹੀਂ ਹੋਣਗੀਆਂ ਤਾਂ ਮਤਲਬ ਇਹ ਪਾਰਟੀਆਂ ਨਹੀਂ ਰਹਿਣਗੀਆਂ, ਇਹਨਾਂ ਪਾਰਟੀਆਂ ਦਾ ਕੋਈ ਆਧਾਰ ਹੈ ਜਿਹੜਾ ਯੂਨੀਵਰਸਿਟੀ ਦੇ ਵਿੱਚ ਨਹੀਂ ਰਹੇਗਾ। ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੁੰਦਾ ਹੈ ਕਿ ਇੱਥੇ ਯੂਨੀਵਰਸਿਟੀ ਦੇ ਵਿੱਚ ਚੋਣਾਂ ਨਹੀਂ ਹੈ, ਇਸ ਕਰਕੇ ਕੋਈ ਜ਼ਿਆਦਾ ਸਿਆਸੀ ਪੱਧਰ ਤੇ ਇਸ ਯੂਨੀਵਰਸਿਟੀ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਪਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਅਹਿਮੀਅਤ ਸਿਆਸੀ ਪੱਖ ਤੋਂ ਬਹੁਤ ਜ਼ਿਆਦਾ ਹੈ। ਵੱਡੇ ਲੀਡਰ, ਚਾਹੇ ਉਹ ਗੋਲਡੀ ਹੁਣੀ ਹੋਣ, ਚਾਹੇ ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਇਸੇ ਯੂਨੀਵਰਸਿਟੀ ਦੇ ਵਿੱਚੋਂ ਨਿਕਲੇ ਹੋਏ ਨੇ ਤੇ ਅੱਜ ਪੰਜਾਬ ਦੀ ਸੱਤਾ 'ਚ ਅਹਿਮ ਰੋਲ ਅਦਾ ਕਰ ਰਹੇ ਨੇ। ਸੋ ਅਜਿਹੇ ਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਹਰ ਇੱਕ ਬੰਦਾ ਜਿਹੜਾ ਇਸ ਫੈਸਲੇ ਦਾ ਵਿਰੋਧ ਕਰ ਰਿਹਾ, ਪਰ ਭਾਜਪਾ ਇਸ ਤੇ ਸੋਹਲੇ ਗਾ ਰਹੀ ਹੈ। ਹੋਰ ਵੀ ਵਿਸ਼ੇ ਨੇ, ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਮਹਿਤਾਬੁਦੀਨ ਜੀ। ਮਹਿਤਾਬ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੀ ਮਹਿਤਾਬ ਜੀ, ਇਹ ਸਾਰਾ ਵਿਸ਼ਾ ਜਿਸ ਬਾਰੇ ਹੁਣ ਜ਼ਿਕਰ ਕੀਤਾ ਹੈ, ਇਸ ਨੂੰ ਤੁਸੀਂ ਸਿਆਸੀ ਪੱਖ ਤੋਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਭਾਜਪਾ ਕਹਿ ਰਹੀ ਹੈ ਕਿ ਬੜਾ ਚੰਗਾ ਕੰਮ ਕਰ ਰਹੇ ਨੇ ਮੋਦੀ ਸਾਹਿਬ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ, ਚਾਹੇ ਸੁਖਬੀਰ ਬਾਦਲ ਹੋਣ ਚਾਹੇ ਕਾਂਗਰਸ ਹੋਵੇ, ਹਰ ਇੱਕ ਪਾਰਟੀ ਇਸ ਫੈਸਲੇ ਦਾ ਵਿਰੋਧ ਕਰ ਰਹੀ ਹੈ। ਜੀ
ਜੀ, ਤੁਸੀਂ ਬਹੁਤ ਵਧੀਆ ਢੰਗ ਨਾਲ ਪ੍ਰਭ ਜੀ ਦੱਸਿਆ ਇਹਦੇ ਬਾਰੇ, ਜਿਹੜਾ ਪੂਰੀ ਲੇਟੈਸਟ ਖਬਰ ਹੈ, ਤਾਜ਼ਾ ਖਬਰ ਹੈਗੀ ਹੈ ਦਰਸ਼ਕਾਂ ਨੂੰ, ਵਧੀਆ ਗੱਲ ਹੈਗੀ ਹੈ ਜੀ। ਤੇ ਲੇਕਿਨ ਅਸੀਂ ਇਹਦੇ ਉੱਪਰ ਜੇ ਸਿਆਸੀ ਕੋਈ ਵਿਚਾਰ ਚਰਚਾ ਕਰੀਏ ਤਾਂ ਦੇਖੋ, ਬਾਦਲ ਸਾਹਿਬ ਨੇ ਕਹਿ ਹੀ ਦਿੱਤਾ, ਸੁਖਬੀਰ ਬਾਦਲ ਜੀ ਨੇ, ਤੇ ਵੀ ਲੋਕਤੰਤਰ ਦਾ ਕਤਲ ਹੈਗਾ ਜੀ ਇਹ, ਹੈ ਨਾ, ਅਪਮਾਨ ਹੈਗਾ ਇਹ ਤੇ ਫੈਡਰਲ ਢਾਂਚੇ ਦਾ। ਮੈਨੂੰ ਨਹੀਂ ਲੱਗਦਾ ਕਿ ਇਹਦਾ ਵਿਵਾਦ ਉੱਠੇਗਾ ਜੀ, ਔਰ ਇਹ ਹੋ ਸਕਦਾ ਹੈ ਇਸ ਗੱਲ ਨੂੰ ਕੋਈ ਅਦਾਲਤ 'ਚ ਵੀ ਲੈ ਜਾਵੇ। ਇਹ 'ਤੇ ਰਿਐਕਸ਼ਨ ਤਾਂ ਜ਼ਰੂਰ ਹੋਣਗੇ, ਵੱਡੇ ਰਿਐਕਸ਼ਨ ਹੋਣਗੇ। ਤੁਸੀਂ ਦੇਖੋ ਵੀ ਹਜੇ ਫੈਸਲਾ ਆਇਆ ਹੀ ਸੀਗਾ ਤੇ ਕਿੰਨਾ ਇਹਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਵੀ ਭਾਜਪਾ ਨੇ ਜਿੰਨੇ ਵੀ ਫੈਸਲੇ ਲਏ ਨੇ ਇਹੋ ਜਿਹੇ, ਜਿਵੇਂ SIR ਦਾ ਫੈਸਲਾ ਸੀਗਾ, ਉਹਦਾ ਵੀ ਬੜਾ ਜ਼ੋਰਦਾਰ ਵਿਰੋਧ ਪੂਰੀ ਦੁਨੀਆ 'ਚ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਹੋ ਰਿਹਾ।
ਜੀ।
ਤੇ ਇਹ ਇਹੋ ਜਿਹੇ ਫੈਸਲੇ ਲੈਣ ਤੋਂ ਪਹਿਲਾਂ ਮੇਰੇ ਖਿਆਲ ਦੇ ਵਿੱਚ ਹੁਣ ਗ੍ਰੈਜੂਏਟਸ ਜਿਹੜੇ ਹੁੰਦੇ ਸੀਗੇ, ਉਹ ਸੈਨੇਟ ਦੇ ਵਿੱਚ ਉਹਨਾਂ ਨੂੰ ਪ੍ਰਤੀਨਿਧਤਾ ਮਿਲਦੀ ਸੀ, ਹੁਣ ਉਹਨਾਂ ਨੂੰ ਮਿਲਣੀ ਨਹੀਂ।
ਹੂੰ
ਤੇ ਉਹ ਨੈਚੁਰਲੀ ਤੁਸੀਂ ਕਿਤੇ ਤਾਂ ਇੱਕ ਫੈਸਲਾ ਕੁਨ ਬਾਡੀ ਦੇ ਵਿੱਚ ਸ਼ਾਮਿਲ ਹੁੰਦੇ ਹੋ, ਤੇ ਹੁਣ ਉਹ ਚੀਜ਼ਾਂ ਹੀ ਖਤਮ ਹੋ ਗਈਆਂ, ਬਿਲਕੁਲ ਨਵਾਂ, ਨੈਚੁਰਲੀ ਨਵੀਂ ਚੀਜ਼ ਦਾ ਵਿਰੋਧ ਵੀ ਹੋਣਾ ਸੁਭਾਵਿਕ ਹੀ ਹੁੰਦਾ ਜੀ।
ਜੀ
ਤੇ ਇਹ ਹੁੰਦਾ ਰਹੇਗਾ, ਇਹ ਚੱਲਦਾ ਰਹੇਗਾ, ਸਿਆਸਤਬਾਜ਼ੀ ਤੇ ਭਖੇਗੀ ਇਹਦੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਮਹਿਤਾਬ ਜੀ, ਬਿਲਕੁਲ। ਅੱਗੇ ਗੱਲ ਬਿਕਰਮ ਮਜੀਠੀਆ ਦੀ ਕਰ ਲੈਂਦੇ ਹਾਂ। ਬਿਕਰਮ ਮਜੀਠੀਆ ਹੁਣਾਂ ਦੀਆਂ ਮੁਸ਼ਕਲਾਂ ਘੱਟ ਨਹੀਂ ਹੋ ਰਹੀਆਂ, ਕਿਉਂਕਿ ਹੁਣ ਬਿਕਰਮ ਮਜੀਠੀਆ ਹੁਣਾਂ ਦੇ ਖਿਲਾਫ ਭ੍ਰਿਸ਼ਟਾਚਾਰ ਤੇ ਦੋਸ਼ਾਂ ਦਾ ਮੁਕੱਦਮਾ ਚੱਲਣਾ ਹੈ। ਇਸ ਮੁਕੱਦਮੇ ਦੀ ਜਿਹੜੀ ਪਰਮਿਸ਼ਨ ਹੈ ਉਹ ਰਾਜਪਾਲ ਹੁਣਾਂ ਦੇ ਵੱਲੋਂ ਅੱਜ ਦੇ ਦਿੱਤੀ ਗਈ ਹੈ। ਸੋ ਤਕਰੀਬਨ 700 ਕਰੋੜ ਰੁਪਏ ਦੀ ਜਾਇਦਾਦ ਦੇ ਸਬੂਤ ਨੇ ਜਿਹੜੇ ਉਹ ਮਜੀਠੀਆ ਹੁਣਾਂ ਦੇ ਕੋਲੋਂ ਮਿਲੇ ਨੇ ਕਿ ਇੰਨੇ ਦੀ ਜਾਇਦਾਦ ਇਹਨਾਂ ਕੋਲੇ ਹੈ। ਗੱਲ ਕਰੀਏ ਤਾਂ ਮਹਿਤਾਬ ਜੀ, ਹੁਣ ਫਸ ਚੁੱਕੇ ਨੇ ਬਿਕਰਮ ਮਜੀਠੀਆ। ਫਸੇ ਤਾਂ ਖੈਰ ਉਹ ਜੂਨ ਮਹੀਨੇ ਦੇ ਹੋਏ ਨੇ, ਜੇਲ੍ਹ 'ਚ ਨੇ, ਪਰ ਹੁਣ ਜਿਹੜਾ ਇਹ ਮੁਕੱਦਮਾ ਚੱਲਣਾ ਹੈ ਜਿਹਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ, ਇਹ ਛੋਟਾ ਮਸਲਾ ਨਹੀਂ ਹੈ ਕੋਈ।
ਜੀ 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 ਬਿਲਕੁਲ, ਹੁਣ ਭ੍ਰਿਸ਼ਟਾਚਾਰ ਦਾ ਮੁਕੱਦਮਾ ਵੀ ਚੱਲੇਗਾ ਔਰ ਜਿਵੇਂ ਜਾਂਚ ਦੱਸ ਰਹੀ ਹੈ ਵੀ ਜਿਹੜੇ ਉਹਨਾਂ ਦੇ ਜਾਣਕਾਰ ਜਿਹੜੇ ਸਰੋਤ ਨੇ ਉਹਨਾਂ ਦੇ ਆਮਦਨ ਦੇ, ਉਹਦੇ ਨਾਲੋਂ 1200% ਤੋਂ ਵੱਧ, 1200% ਤੋਂ ਵੱਧ ਜਿਹੜੀ ਹੈਗੀ ਉਹਨਾਂ ਕੋਲੇ ਜਾਇਦਾਦ ਆਈ ਹੈ। ਉਹਨਾਂ ਕੋਲੇ ਪੁਸ਼ਤੈਨੀ ਜਾਇਦਾਦ ਵੀ ਹੋਏਗੀ, ਜੱਦੀ ਪੁਸ਼ਤੀ ਜਾਇਦਾਦ ਉਹਨਾਂ ਕੋਲੇ ਕੋਈ ਘੱਟ ਨਹੀਂ ਹੈ, ਲੇਕਿਨ ਜਾਂਚ ਏਜੰਸੀਆਂ ਨੇ ਜਿਹੜੀਆਂ ਉਹ ਕਿਸੇ ਬੇਸ ਦੇ ਉੱਪਰ ਹੀ ਇਹਨਾਂ ਨੇ ਕੀਤਾ ਹੋਣਾ। ਮੁਕੱਦਮਾ ਚੱਲੇਗਾ, ਅਦਾਲਤ ਦੇ ਜ਼ੇਰੇ ਗੌਰ ਹੈ ਤੇ ਮੇਰੇ ਖਿਆਲ ਦੇ ਵਿੱਚ ਇਹਦੇ ਤੇ ਆਪਾਂ ਜ਼ਿਆਦਾ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਮਾਮਲਾ ਜਦੋਂ ਸਬ ਜੁਡਿਸ ਹੁੰਦਾ ਤੇ ਫਿਰ ਆਪਾਂ ਉਹਦੇ ਉੱਪਰ ਬਹੁਤੀ ਨਹੀਂ ਦੇ ਸਕਦੇ। ਲੇਕਿਨ ਇਹ ਵੱਡੀ ਗੱਲ ਹੈਗੀ ਹੈ ਵੀ ਰਾਜਪਾਲ ਨੇ ਜਿਹੜੀ ਹੈਗੀ ਹੈ ਭ੍ਰਿਸ਼ਟਾਚਾਰ ਦਾ ਮੁਕੱਦਮਾ ਚਲਾਉਣ ਦੀ ਜਿਹੜੀ ਇਜਾਜ਼ਤ ਦੇ ਦਿੱਤੀ ਹੈ।
ਜੀ ਬਿਲਕੁਲ। ਸੋ ਰਾਜ ਮੰਤਰੀ ਮੰਡਲ ਨੇ 8 ਸਤੰਬਰ ਨੂੰ ਪਹਿਲਾਂ ਇਸ ਦੀ ਸਿਫਾਰਿਸ਼ ਭੇਜੀ ਸੀ, ਜਿਹੜੀ ਕਿ ਸਿਫਾਰਿਸ਼ ਹੁਣ ਮਨਜ਼ੂਰ ਹੋ ਚੁੱਕੀ ਹੈ। ਜਿਸ ਤਰ੍ਹਾਂ ਮਹਿਤਾਬ ਜੀ ਨੇ ਕਿਹਾ ਕਿ 1200%, ਕੋਈ 12-13% ਨਹੀਂ, 1200% ਜ਼ਿਆਦਾ ਜਾਇਦਾਦ ਹੈ ਜਿਹੜੀ ਉਹਨਾਂ ਦੀ ਉਹ ਆਮਦਨ ਦੇ ਮੁਕਾਬਲੇ ਹੈ। ਸੋ ਇਸ ਤੋਂ ਇਲਾਵਾ 2013 ਦੇ ਵਿੱਚ ਹੋਰ ਵੀ ਡਰੱਗ ਨਾਲ ਸੰਬੰਧਿਤ ਹੋਰ ਵੀ ਕਈ ਮੁਕੱਦਮੇ ਉਹਨਾਂ ਤੇ ਦਰਜ ਹੋਏ ਨੇ, ਪਰ ਫਿਲਹਾਲ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਹੀ ਉਹ ਜੇਲ੍ਹ ਦੇ ਵਿੱਚ ਨੇ ਤੇ ਇਸੇ ਮਸਲੇ ਨੂੰ ਲੈ ਕੇ ਅੱਗੇ ਕਾਰਵਾਈ ਹੈ ਜਿਹੜੀ ਉਹਨਾਂ ਤੇ ਹੋਵੇਗੀ। ਹੁਣ ਅੱਗੇ ਗੱਲ ਕਰਦੇ ਹਾਂ ਡੀਆਈਜੀ ਭੁੱਲਰ ਹੁਣਾਂ ਦੀ। ਡੀਆਈਜੀ ਭੁੱਲਰ ਚਰਚਾ ਦਾ ਵਿਸ਼ਾ ਨੇ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਵਿਅਕਤੀ ਹੋਏਗਾ ਫਿਲਹਾਲ ਜਿਨ੍ਹਾਂ ਨੂੰ ਡੀਆਈਜੀ ਭੁੱਲਰ ਦੇ ਬਾਰੇ ਨਾ ਪਤਾ ਹੋਵੇ। ਡੀਜੀਆਈ ਭੁੱਲਰ ਨੇ ਐਸੇ ਕੰਮ ਕੀਤੇ ਕਿ ਡੀਆਈਜੀ ਸਾਹਿਬ ਦੇ ਚਰਚੇ ਨੇ ਜਿਹੜੇ ਉਹ ਦੂਰ ਦੂਰ ਤੱਕ ਹੋ ਗਏ। ਸੋ ਹੁਣ ਸੀਬੀਆਈ ਨੇ ਵਿਜੀਲੈਂਸ ਰਿਮਾਂਡ ਦਾ ਜਿਹੜਾ ਉਹਨਾਂ ਦਾ ਵਿਰੋਧ ਕੀਤਾ। ਸਬੂਤ ਨੇ ਜਿਹੜੇ ਉਹ ਕਹਿੰਦੇ ਹੋਰ ਵੀ ਨੇ ਜਿਹੜੇ ਇਕੱਠੇ ਕੀਤੇ ਜਾ ਰਹੇ ਨੇ, ਪਰ ਅੱਜ ਉਹਨਾਂ ਦੀ ਪੇਸ਼ੀ ਹੈ ਜਿਹੜੀ ਉਹ ਚੰਡੀਗੜ੍ਹ ਅਦਾਲਤ ਦੇ ਵਿੱਚ ਹੋਈ ਹੈ। ਹੁਣ ਦਿਨੋਂ ਦਿਨ ਜਿਹੜੇ ਕਾਗਜ਼ ਤੇ ਜਿਹੜੀਆਂ ਪਰਤਾਂ ਖੁੱਲਣਗੀਆਂ ਮਹਿਤਾਬ ਜੀ, ਉਹ ਡੀਆਈਜੀ ਦੇ ਲਈ ਸੌਖੀਆਂ ਨਹੀਂ ਹੋਣਗੀਆਂ, ਕਿਉਂਕਿ ਉਹਨਾਂ ਨੇ ਕਈ ਡੀਆਈਜੀ ਦੇ ਨਾਲ ਨਾਲ ਕਈਆਂ ਦੇ ਹੋਰ ਵੀ ਭੇਤ ਖੋਲ੍ਹਣੇ ਨੇ।
ਬਿਲਕੁਲ ਜੀ ਬਿਲਕੁਲ, ਕਈ ਆਈਏਐਸ ਈਵਨ ਆਈਪੀਐਸ ਜਿਹੜੇ ਉਹਨਾਂ ਦੇ ਸਾਥੀ ਨੇ ਚੰਡੀਗੜ੍ਹ, ਰੋਪੜ ਜਾਂ ਪਟਿਆਲਾ ਦੇ ਵਿੱਚ, ਉਹਨਾਂ ਦੇ ਉੱਪਰ ਵੀ ਜਿਹੜੀ ਹੈਗੀ ਹੈ ਜਾਂਚ ਏਜੰਸੀਆਂ ਦੀ ਪੂਰੀ ਨਜ਼ਰ ਹੈ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕੁਝ ਸਾਹਮਣੇ ਆਏਗਾ ਤੇ ਉਹਨਾਂ ਦੇ ਘਰੋਂ ਦੇਖੋ 7.5 ਕਰੋੜ ਰੁਪਇਆ ਮਿਲਣਾ ਐਡੀ ਵੱਡੀ ਗਹਿਣੇ ਮਿਲਣੇ, ਲਗਜ਼ਰੀ ਗੱਡੀਆਂ, ਹੋਰ ਪਤਾ ਨਹੀਂ ਕੀ ਕੁਛ ਸਮਾਨ ਜਿਹੜਾ ਕਦੇ ਸ਼ਾਇਦ ਆਮ ਬੰਦੇ ਨੇ ਕਦੇ ਸੁਣਿਆ ਵੀ ਨਹੀਂ, ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਅਤੇ ਹੁਣ ਉਹਨਾਂ ਨੂੰ ਨਵੀਆਂ ਨਵੀਆਂ ਜਿਹੜੀਆਂ ਹੈਗੀਆਂ ਕਾਨੂੰਨੀ ਅੜਿੱਕਿਆਂ ਦਾ, ਕਾਨੂੰਨੀ ਦਾਅ ਪੇਚਾਂ ਦਾ ਸਾਹਮਣਾ ਕਰਨਾ ਪਏਗਾ। ਉਹ DIG ਜਿਹੜੇ ਪਹਿਲਾਂ ਕਿਸੇ ਟਾਈਮ ਹੋਰਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਸੀ, ਅੱਜ ਉਹ ਜਾਂਚ ਦੇ ਵਿੱਚੋਂ ਲੰਘ ਰਹੇ ਨੇ। ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਜੀ।
ਜੀ ਬਿਲਕੁਲ। ਅੱਗੇ ਸੋ ਜ਼ਿਕਰ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਜੋ ਸ਼ਤਾਬਦੀ ਦੁਨੀਆ ਭਰ ਦੇ ਵਿੱਚ ਮਨਾਈ ਜਾ ਰਹੀ ਹੈ। ਇਸ ਸ਼ਤਾਬਦੀ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਅਸਾਮ ਦੇ ਗੁਰਦੁਆਰਾ ਦੁਬੜੀ ਸਾਹਿਬ ਤੋਂ ਇੱਕ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਸੀ। ਇਹ ਨਗਰ ਕੀਰਤਨ ਹੈ ਜਿਹੜਾ ਇਹ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਵੇਰੇ ਪਹੁੰਚੇ, ਜਿੱਥੇ ਪੰਜ ਪਿਆਰਿਆਂ ਤੇ ਪੰਜ ਨਿਸ਼ਾਨਚੀਆਂ ਦੀ ਅਗਵਾਈ ਦੇ ਹੇਠ ਜਿਹੜਾ ਬਹੁਤ ਹੀ ਸ਼ਾਨਦਾਰ ਤਰੀਕੇ ਦਾ ਨਗਰ ਕੀਰਤਨ ਕੱਢਿਆ ਗਿਆ। ਸੋ ਅਗਲੇ ਪੜਾਅ ਲਈ ਇਹ ਰਵਾਨਾ ਹੋ ਚੁੱਕਿਆ ਹੈ। ਅਖੀਰ ਦੇ ਵਿੱਚ ਸਮਾਪਤੀ ਜਿਹੜੀ ਅਨੰਦਪੁਰ ਸਾਹਿਬ ਜਾ ਕੇ ਹੋਣੀ ਹੈ। ਮਹਿਤਾਬ ਜੀ, ਵੱਡੇ ਪੱਧਰ ਦੇ ਉੱਪਰ ਸਿੱਖ ਸੰਗਤ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੀ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਦੋਂ ਪਾਲਕੀ ਸਾਹਿਬ ਲੰਘਦੀ ਹੈ, ਲੋਕ ਦਰਸ਼ਨ ਕਰਦੇ ਆ ਤੇ ਸਭ ਤੋਂ ਵੱਡੀ ਗੱਲ ਇਹ ਕਿ ਜੇ ਕੋਈ ਨਹੀਂ ਵੀ ਜਾਣਦਾ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹਨਾਂ ਨੂੰ ਇਹ ਦੱਸਣ ਦਾ ਮੌਕਾ ਮਿਲਦਾ ਹੈ ਕਿ ਕਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ ਸੀ ਤੇ ਕਿਸ ਤਰ੍ਹਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਵੈਰਾਗਮਈ ਦਿਨ ਮਨਾਏ ਜਾ ਰਹੇ ਨੇ।
ਜੀ ਜੀ ਬਿਲਕੁਲ ਜੀ। ਪੰਜਾਬ ਸਰਕਾਰ ਨੇ ਕਾਫੀ ਉਪਰਾਲੇ ਕੀਤੇ ਨੇ ਇਸ ਮਾਮਲੇ ਦੇ ਵਿੱਚ ਅਤੇ 25 ਨਵੰਬਰ ਤੱਕ ਇਹ ਚੱਲਣੇ ਆ ਅਤੇ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਇੱਕ ਸਪੈਸ਼ਲ ਸੈਸ਼ਨ ਵੀ ਹੋਣਾ। ਇਹ ਉੱਥੇ ਰਾਸ਼ਟਰਪਤੀ ਦਰੋਪਦੀ ਮੁਰਮੂ ਤੋਂ ਲੈ ਕੇ ਸਾਰੇ ਸਟੇਟਾਂ ਦੇ, ਸਾਰੀਆਂ ਜਿਹੜੀਆਂ ਰਾਜ ਨੇ ਆਪਣੇ ਇੰਡੀਆ ਦੇ, ਉਹਨਾਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ ਗਿਆ। ਪ੍ਰਧਾਨ ਮੰਤਰੀ ਨੂੰ ਵੀ ਮਿਲਣ ਦਾ ਸਮਾਂ ਮੰਗਿਆ ਗਿਆ ਅਤੇ ਉਮੀਦ ਹੈ ਵੀ ਇਹ ਜਿਹੜਾ ਇੱਕ ਇਤਿਹਾਸਕ ਜਿਹੜਾ ਹੈਗਾ ਇਹ ਸਮਾਰੋਹ ਹੋਏਗਾ ਜੀ।
ਜੀ। ਅੱਗੇ ਜ਼ਿਕਰ ਹੈ ਜਿਹੜਾ ਉਹ ਕਰਦੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦਾ। ਤਖਤ ਸ੍ਰੀ ਪਟਨਾ ਸਾਹਿਬ ਦਾ ਇਸ ਕਰਕੇ ਕਿਉਂਕਿ ਇੱਥੇ ਗੁਰੂ ਚਰਨ ਯਾਤਰਾ ਦਾ ਸਫਲਤਾਪੂਰਵਕ ਸਮਾਪਤੀ ਹੋ ਚੁੱਕੀ ਹੈ। ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਸਾਡੇ ਮੰਤਰੀ ਸਾਹਿਬ ਹੈ ਜਿਨ੍ਹਾਂ ਦੇ ਕੋਲੇ ਵਿਰਾਸਤ ਪਈ ਸੀ, ਗੁਰੂ ਸਾਹਿਬ ਦੇ ਜੋੜੇ ਪਏ ਸੀ, ਜਿਨ੍ਹਾਂ ਨੂੰ ਭੇਂਟ ਕੀਤਾ ਗਿਆ ਦਿੱਲੀ ਗੁਰਦੁਆਰਾ ਕਮੇਟੀ ਨੂੰ, ਤੇ ਇਸ ਕਮੇਟੀ ਦੇ ਵੱਲੋਂ ਇਹ ਵੱਡੇ ਪੱਧਰ ਦੇ ਉੱਪਰ ਯਾਤਰਾ ਕੱਢੀ ਗਈ ਤਾਂ ਕਿ ਲੋਕ ਵੀ ਦਰਸ਼ਨ ਕਰ ਸਕਣ।
ਜੀ ਜੀ ਜੀ।
ਜੀ, ਕਿਵੇਂ ਦੇਖਦੇ ਹੋ ਇਸ ਨੂੰ?
300 ਸਾਲ ਪੁਰਾਣੀ ਜਿਹੜੀ ਸੀ ਗੁਰੂ ਸਾਹਿਬ ਦੀ ਜਿਹੜੀ ਇੱਕ ਵਿਰਾਸਤ ਹੀ ਹੈ ਇਹ, ਜਿਹੜੀ ਉਹਨੂੰ ਦੇਖ ਕੇ ਲੋਕ ਗਦਗਦ ਹੋ ਰਹੇ ਨੇ, ਧੰਨ ਧੰਨ ਹੋ ਰਹੇ ਨੇ। ਅਤੇ ਉਹਨਾਂ ਨੇ 300 ਸਾਲ ਉਹਨਾਂ ਦੇ ਪਰਿਵਾਰ ਨੇ ਹਰਦੀਪ ਸਿੰਘ ਪੁਰੀ ਜੀ ਦੇ ਨੇ ਸੰਭਾਲ ਕੇ ਰੱਖੀ ਉਹ, ਅਤੇ ਹੁਣ ਸਾਹਮਣੇ ਆਈ ਹੈ ਮਾਤਾ ਸਾਹਿਬ ਕੌਰ ਜੀ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋੜੇ ਸਾਹਿਬ ਜਿਹੜੇ ਆ ਉਹ ਪੂਰੇ ਨਗਰ ਕੀਰਤਨ ਦੀ ਸ਼ਕਲ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਪੁੱਜੇ ਆ ਅਤੇ ਸਭ ਨੂੰ ਸਤਿਕਾਰ ਹੈਗਾ ਸਭ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਜੀ।
ਜੀ ਜੀ ਮਹਿਤਾਬ ਜੀ, ਅੱਗੇ ਗੱਲ ਕਰਾਂਗੇ ਅਟਾਰੀ ਬਾਰਡਰ ਦੀ। ਜਦੋਂ ਤੋਂ ਪਿਛਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਸਰਹੱਦ ਤੇ ਵਿਗੜੇ, ਉਸ ਤੋਂ ਬਾਅਦ ਕਾਫੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ ਕਿ ਜਦੋਂ ਤੋਂ ਆਪਰੇਸ਼ਨ ਸਿੰਦੂਰ ਕੀਤਾ, ਉਸ ਦਾ ਖਮਿਆਜ਼ਾ ਬਾਰਡਰ ਨੇ ਬਹੁਤ ਭੁਗਤਿਆ। ਉਹ ਕਹਿੰਦੇ ਵੀ ਹੁਣ ਵੀ ਇਹੋ ਜਿਹੇ ਹਾਲਾਤ ਕਈ ਵਾਰੀ ਹੋ ਜਾਂਦੇ ਨੇ ਕਿ ਡਰ ਲੱਗਦਾ ਉੱਥੇ। ਉਸ ਤੋਂ ਬਾਅਦ ਹੜ੍ਹਾਂ ਦੀ ਮਾਰ ਵੱਜੀ, ਪਰ ਹੁਣ ਵੀ ਉਹਨਾਂ ਏਰੀਆ ਨੂੰ ਸੁੱਖ ਸ਼ਾਂਤੀ ਨਹੀਂ ਹੈ, ਕਿਉਂਕਿ ਉਹਨਾਂ ਏਰੀਆਜ਼ ਦੇ ਵਿੱਚ ਡਰੱਗਜ਼ ਆਉਣੇ, ਵੱਡੇ ਪੱਧਰ ਦੇ ਉੱਪਰ ਲੋਕਾਂ ਨੇ ਉਸ ਨੂੰ ਕੰਜ਼ਿਊਮ ਵੀ ਕਰਨਾ, ਉਹਨਾਂ ਦੀ ਸਪਲਾਈ ਕਰਨੀ। ਸੋ ਹੁਣ ਵੀ 50 ਘਰਾਂ ਦੀ ਤਲਾਸ਼ੀ ਲਈ ਗਈ ਹੈ, ਜਿੱਥੋਂ ਵੱਡੇ ਪੱਧਰ ਦੇ ਉੱਪਰ ਕਈ ਤਰ੍ਹਾਂ ਦੇ ਡਰੱਗਜ਼ ਨੇ ਜਿਹੜੇ ਉਹ ਮਿਲੇ ਨੇ, ਜਿੱਥੇ ਉਹਨਾਂ ਦੀ ਜ਼ਿੰਦਗੀ ਔਖੀ ਹੈ ਦੂਜੇ ਪਾਸਿਓਂ, ਪਰ ਕਈ ਲੋਕ ਵਿੱਚੋਂ ਇਹੋ ਜਿਹੇ ਵੀ ਨੇ ਕਿ ਜਿਹੜੇ ਉੱਥੇ ਰਹਿਣ ਦਾ ਫਾਇਦਾ ਚੁੱਕ ਰਹੇ ਨੇ ਕਿ ਅਸੀਂ ਇਸ ਜਗ੍ਹਾ ਦਾ ਫਾਇਦਾ ਕਿਵੇਂ ਚੁੱਕੀਏ।
ਜੀ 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 ਜੀ।
ਜੀ, ਇਸ ਬਾਰੇ ਜਾਣਕਾਰੀ ਦਿਓ।
ਦੇਖੋ, ਜਿਹੜੇ ਸਾਡੇ ਬਹੁਤ ਵੱਡੀ ਬੈਲਟ ਹੈਗੀ ਆ ਬਾਰਡਰ ਦੀ, ਜਿਹੜੀ ਪਾਕਿਸਤਾਨ ਦੇ ਨਾਲ ਲੱਗਦੀ ਹੈ, ਉੱਥੇ ਸਾਡੇ ਜਿਹੜੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਜੀ, ਕਈ ਵਾਰੀ ਇਹ ਮੁੱਦਾ ਉਠਾ ਚੁੱਕੇ ਆ ਵੀ ਉੱਥੇ ਡਰੱਗਸ ਦਾ ਧੰਦਾ ਵੱਡੇ ਪੱਧਰ 'ਤੇ ਹੁੰਦਾ। ਅਤੇ ਉਹ ਕੱਲ੍ਹ ਜਿਹੜੀ ਸੀਗੀ ਆਪਣੀ, ਜੇ ਆਪਾਂ ਕਹੀਏ ਸ਼ੁੱਕਰਵਾਰ ਨੂੰ, 200 ਕਰੋੜ ਦੀ ਹੈਰੋਇਨ ਜਿਹੜੀ ਹੈਗੀ ਆ ਮਿਲੀ ਆ। ਕਾਸੋ ਆਪਰੇਸ਼ਨ ਜਿਹਨੂੰ ਕਹਿੰਦੇ ਆਪਾਂ, ਕੋਰਡਨ ਐਂਡ ਸਿਕਿਉਰਿਟੀ ਜਿਹੜਾ ਸੀ ਆਪਰੇਸ਼ਨ ਜਿਹੜਾ ਚੱਲਿਆ ਸੀਗਾ, ਅਤੇ ਉਹਦੇ ਤਹਿਤ ਜਿਹੜਾ ਹੈਗਾ 2.5 ਕਰੋੜ ਦੀ ਡਰੱਗ ਮਨੀ ਬਰਾਮਦ ਹੋਈ ਹੈ। ਅਤੇ ਇਹ ਦੇਖੋ, ਥੋੜ੍ਹੀ ਜਿਹੀ ਥਾਂ ਦੇ ਉੱਪਰੋਂ ਇੰਨਾ ਜ਼ਿਆਦਾ ਜਿਹੜਾ ਹੈਗਾ ਨਸ਼ੀਲੇ ਪਦਾਰਥ ਬਰਾਮਦ ਹੋਣੇ, ਇਹ ਚਿੰਤਾਜਨਕ ਵਿਸ਼ਾ ਹੈਗਾ ਜੀ। ਅਤੇ ਇਹਦੇ ਲਈ ਸਰਕਾਰ ਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਹੈ। ਤੁਹਾਡੇ ਯਾਦ ਹੋਣਾ ਕਿ BSF ਨੂੰ 50 ਕਿਲੋਮੀਟਰ ਤੱਕ ਦਾ ਏਰੀਆ ਦੇ ਦਿੱਤਾ ਗਿਆ ਸੀਗਾ, ਅਤੇ ਉਹਦੇ ਬਾਵਜੂਦ ਇਹ ਕੁਝ ਹੋ ਰਿਹਾ, ਅਤੇ ਪਹਿਲਾਂ ਕੀ ਹੁੰਦਾ ਹੋਣਾ ਇਹ ਸੋਚ ਕੇ ਦੇਖਿਆ ਜਾਵੇ।
ਜੀ।
ਇਹ ਐਵੇਂ ਨਹੀਂ ਸਾਡੀਆਂ ਜਿਹੜੀਆਂ 2-3 ਨਸਲਾਂ ਇਹਨਾਂ ਨੇ ਬਰਬਾਦ ਕਰਕੇ ਰੱਖਤੀਆਂ ਨਸ਼ਿਆਂ ਨੇ। ਅਤੇ ਇਹਦੇ ਉੱਪਰ ਜੇ ਨਕੇਲ ਕੱਸਣੀ ਆ ਤਾਂ ਇਹ ਚੀਜ਼ਾਂ ਤਾਂ ਕਰਨੀਆਂ ਪੈਣਗੀਆਂ ਜੀ। ਅਤੇ ਇਹਦੇ ਲਈ ਤੁਸੀਂ ਦੇਖੋ ਵੀ ਸਰਕਾਰ ਨੂੰ ਰੁਜ਼ਗਾਰ ਦੇ ਪ੍ਰਬੰਧ ਕਰਨੇ ਚਾਹੀਦੇ ਆ। ਜਿਹੜੇ ਨੌਜਵਾਨ ਸ਼ਾਰਟਕੱਟ ਅਪਣਾਉਣਾ ਚਾਹੁੰਦੇ ਆ ਵੱਡੇ ਪੱਧਰ ਦੇ ਉੱਪਰ, ਜਿਹੜੇ ਹੈਗੇ ਆ ਵੀ ਸੋਚਦੇ ਨੇ ਵੀ ਅਸੀਂ ਹੁਣ ਐਸ਼ ਕਰਾਂਗੇ ਜੀ, ਅਸੀਂ ਗਲਤ ਤਰੀਕੇ ਨਾਲ ਸ਼ਾਰਟਕੱਟ ਅਪਣਾਉਂਦੇ ਨੇ, ਅਤੇ ਉਹ ਰੋਕਣਾ ਚਾਹੀਦਾ।
ਗਲਤ ਤਰੀਕੇ ਦੇ ਨਾਲ।
ਹੁਣ ਸਰਕਾਰਾਂ ਕਰ ਸਕਦੀਆਂ ਜੀ, NGOs ਕਰ ਸਕਦੀਆਂ ਨੇ, ਇਕੱਲਾ ਜੇ ਕੋਈ ਇੱਕ ਬੰਦਾ ਕਹੇ ਜੀ ਮੈਂ ਕਰ ਦਾਂਗਾ, ਉਹ ਕਦੇ ਵੀ ਨਹੀਂ ਹੋ ਸਕਦਾ। ਅਤੇ ਕੱਲ੍ਹ ਹੀ ਜਿਹੜਾ ਸੀਗਾ ਇਹਨਾਂ ਨੇ ਸ਼ੁੱਕਰਵਾਰ ਨੂੰ ਹੀ ਆਪਣਾ ਕਟਾਰੀਆ ਸਾਹਿਬ ਨੇ ਕਿਹਾ ਵੀ ਸੀਗਾ ਵੀ ਨਸ਼ਾ ਜਿਹੜਾ ਹੈਗਾ ਇਹ ਪੰਜਾਬ ਦੀ ਸਮੱਸਿਆ ਨਹੀਂ, ਪੂਰੇ ਇੰਡੀਆ ਦੀ ਸਮੱਸਿਆ ਹੈਗੀ ਹੈ। ਬਿਲਕੁਲ ਸਹੀ ਹੈ, ਇੱਥੋਂ ਪਤਾ ਨਹੀਂ ਕਿੱਥੇ ਕਿੱਥੇ ਸਪਲਾਈ ਜਾਂਦੀ ਹੈ ਜੀ।
ਜੀ ਬਿਲਕੁਲ। ਅੱਗੇ ਮਹਿਤਾਬ ਜੀ ਜ਼ਿਕਰ ਕਰਾਂਗੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਖੜਗੇ ਸਾਹਿਬ, ਉਹਨਾਂ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਕਿ RSS ਤੇ ਪਾਬੰਦੀ ਲਗਾ ਦੇਣੀ ਚਾਹੀਦੀ ਹੈ। ਬਿਆਨ ਉਸ ਵੇਲੇ ਆਇਆ ਜਦੋਂ ਸਰਦਾਰ ਪਟੇਲ ਹੁਣਾਂ ਦੀ ਜਯੰਤੀ ਮਨਾਈ ਜਾ ਰਹੀ ਸੀ ਤੇ ਉਧਰ ਪ੍ਰਧਾਨ ਮੰਤਰੀ ਜ਼ਿਕਰ ਖੜ ਰਹੇ ਸੀ ਕਸ਼ਮੀਰ ਦਾ, ਕਰ ਰਹੇ ਸੀ ਖੜ ਕੇ ਸਟੇਜ ਤੋਂ। ਸੋ ਅਜਿਹੇ ਸਮੇਂ ਦੇ ਵਿੱਚ RSS ਤੇ ਪਾਬੰਦੀ, ਉਹ ਵੀ ਜਦੋਂ ਇਲੈਕਸ਼ਨ ਹੈ ਜਿਹੜੇ ਆ ਉਹ ਵੱਖ-ਵੱਖ ਸੂਬਿਆਂ ਦੇ ਸਿਰ ਤੇ ਹੋਣ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਜੀ, ਸਿਆਸੀ ਬਿਆਨ ਸੀਗਾ। ਉਹਨਾਂ ਨੇ, PM ਸਾਹਿਬ ਨੇ ਇਹ ਕਿਹਾ ਸੀਗਾ, 150ਵੀਂ ਸਰਦਾਰ ਪਟੇਲ ਜੀ ਦੀ ਜਿਹੜੀ ਜਯੰਤੀ ਸੀਗੀ ਤੇ ਉਸ ਮੌਕੇ PM ਸਾਹਿਬ ਨੇ ਕਿਹਾ ਸੀ ਵੀ ਕਸ਼ਮੀਰ ਜਿਹੜਾ ਸੀਗਾ ਸਾਰਾ ਇੰਡੀਆ ਦੇ ਵਿੱਚ ਆ ਸਕਦਾ ਸੀ। ਸਰਦਾਰ ਪਟੇਲ ਨੇ ਸਲਾਹ ਵੀ ਦਿੱਤੀ ਸੀ, ਪਰ ਨਹਿਰੂ ਨੇ, ਜਿਹੜੇ ਪਹਿਲੇ ਪ੍ਰਧਾਨ ਮੰਤਰੀ, ਉਹ ਮੰਨੇ ਹੀ ਨਹੀਂ ਸੀ। ਤੇ ਉਹਦੇ ਜਵਾਬ ਦੇ ਵਿੱਚ ਜਿਹੜਾ ਸੀ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਕੁੱਲ ਹਿੰਦ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਹ ਬਿਆਨ ਦਿੱਤਾ ਸੀ ਵੀ ਜੇ ਤੁਸੀਂ ਸਰਦਾਰ ਪਟੇਲ ਹੋਰਾਂ ਨੂੰ ਇੰਨਾ ਸਤਿਕਾਰ ਦਿੰਦੇ ਹੋ ਤਾਂ ਕਿਉਂ ਨਹੀਂ ਤੁਸੀਂ RSS ਦੇ ਉੱਪਰ ਬੈਨ ਲਾ ਦਿੰਦੇ, ਕਿਉਂਕਿ ਉਹਨਾਂ ਨੇ ਤਾਂ ਬੈਨ ਲਾਤਾ ਸੀ ਮਹਾਤਮਾ ਗਾਂਧੀ ਦੇ ਹੱਤਿਆ ਤੋਂ ਬਾਅਦ, ਤੇ ਕਿਉਂ ਨਹੀਂ ਤੁਸੀਂ ਇਹ ਕਰ ਸਕਦੇ? ਸਭ ਤੋਂ ਪਹਿਲਾਂ ਜਿਹੜਾ ਸੀ ਉਹਨਾਂ ਨੇ ਚਿੱਠੀ ਵੀ ਲਿਖੀ ਸਰਦਾਰ ਪਟੇਲ ਨੇ RSS ਦੇ ਆਗੂਆਂ ਨੂੰ ਵੀ ਤੁਸੀਂ ਇਹ ਜਿਹੜਾ ਹੈਗਾ ਇਹ ਜਿਹੜੀ ਨਫ਼ਰਤ ਦੀ ਅੱਗ ਨਾ ਫੈਲਾਓ। ਤੇ ਇਸ ਕਰਕੇ ਇਹ ਸਿਆਸੀ ਦੂਸ਼ਣਬਾਜ਼ੀਆਂ ਨੇ ਜੀ, ਇਹ ਚੱਲਦੀਆਂ ਰਹਿੰਦੀਆਂ ਨੇ ਤੇ ਇਹਨਾਂ ਦੀ ਕੋਈ ਆਮ ਜਨਤਾ ਮੇਰੇ ਖਿਆਲ ਕੋਈ ਬਹੁਤੀ ਵੈਲਿਊ ਨਹੀਂ ਲੈਂਦੀ ਹੈਗੀ। ਸਭ ਨੂੰ ਪਤਾ ਹਿਸਟਰੀ, ਹਿਸਟਰੀ ਨੂੰ ਤੁਸੀਂ ਕਿੱਥੋਂ ਲੁਕਾ ਲਓਗੇ? ਤੁਸੀਂ ਕਿਵੇਂ ਤੁਸੀਂ ਨਜ਼ਰਅੰਦਾਜ਼ ਕਰ ਦੋਗੇ?
ਬਿਲਕੁਲ।
ਨਹਿਰੂ ਦਾ ਠੀਕ ਹੈ, ਨਹਿਰੂ ਦਾ ਆਪਣਾ ਉਹਦੀਆਂ ਗਲਤੀਆਂ ਹੋਣਗੀਆਂ, ਲੇਕਿਨ ਉਹਨਾਂ ਦਾ ਯੋਗਦਾਨ ਨੂੰ ਵੀ ਤੁਸੀਂ ਕਿਵੇਂ ਭੁਲਾ ਸਕਦੇ ਹੋ ਨਾ? ਤੇ ਇਹ ਵਨ ਸਾਈਡਡ ਗੱਲਾਂ ਕਰਕੇ ਅਸੀਂ ਕਿਸੇ ਦੇ ਦਿਲ ਨਹੀਂ ਜਿੱਤ ਸਕਦੇ ਜੀ।
ਜੀ, ਅੱਗੇ ਮਹਿਤਾਬ ਜੀ ਜ਼ਿਕਰ ਕਰਾਂਗੇ ਕਿ ਮੋਹਾਲੀ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਦਾ ਮੁਕਾਬਲਾ ਕਰਨ ਵਾਲੀ ਹਾਈਟੈਕ ਇਮਾਰਤ ਹੈ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਣਾਈ ਜਾਏਗੀ। ਹਾਲਾਂਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਈਬਰ ਕ੍ਰਾਈਮ ਦੇ ਨਾਲ ਸੰਬੰਧਿਤ ਦਫ਼ਤਰ ਨੇ ਜਿਹੜੇ ਉਹ ਹੈ ਨੇ, ਪਰ ਹਾਲੇ ਵੀ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਲਈ ਅਸੀਂ ਉਨੇ ਕੈਪੇਬਲ ਨਹੀਂ ਹੋਏ ਜਿੰਨੇ ਕਿ ਸਾਈਬਰ ਅਟੈਕ ਕਰਨ ਵਾਲੇ ਲੋਕ ਨੇ ਜਿਹੜੇ ਉਹ ਕੈਪੇਬਲ ਹੋ ਚੁੱਕੇ ਨੇ। ਸੋ ਸਾਨੂੰ ਵੱਡੇ ਪੱਧਰ ਤੇ ਇਸ ਦੇ ਲਈ ਕੰਮ ਤਾਂ ਕਰਨਾ ਪਏਗਾ, ਪਰ ਜਿਸ ਤਰ੍ਹਾਂ ਹੁਣ ਇਹ ਇੱਕ ਕਦਮ ਚੁੱਕਿਆ ਕਿ ਹਾਈਟੈਕ ਇਮਾਰਤ ਬਣੇਗੀ, ਹਾਈਟੈਕ ਇਮਾਰਤ ਦੇ ਨਾਲ ਨਾਲ ਹਾਈਟੈਕ ਸਿਸਟਮ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਵੇਂ ਦੇਖਦੇ ਹੋ?
ਜੀ, ਇਹਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਜਿਹੜੀ ਹੈਗੀ ਆ ਗੂਗਲ ਦੇ ਨਾਲ ਵੀ ਕੋਈ ਸਮਝੌਤਾ ਕਰ ਰਹੀ ਹੈ ਤੇ ਉਮੀਦ ਹੈ ਵੀ ਦੇਖੋ ਤੁਸੀਂ ਅੱਜ ਦੀ ਡੇਟ ਦੇ ਵਿੱਚ ਕਈ ਤਾਂ ਰਿਪੋਰਟਾਂ ਵੀ ਦਰਜ ਨਹੀਂ ਹੁੰਦੀਆਂ ਪੁਲਿਸ ਥਾਣਿਆਂ ਦੇ ਵਿੱਚ, ਇੰਨੀ ਜ਼ਿਆਦਾ ਸਾਈਬਰ ਕ੍ਰਾਈਮ ਹੋ ਰਹੇ ਨੇ, ਇੰਨੀ ਜ਼ਿਆਦਾ ਸਾਈਬਰ ਅਰੈਸਟ ਕਰ ਲੈਂਦੇ ਨੇ, ਫੋਨ ਦੇ ਉੱਪਰ ਹੀ ਲੋਕਾਂ ਨੂੰ ਗ੍ਰਿਫਤਾਰੀਆਂ ਦਿਖਾ ਦਿੰਦੇ ਨੇ ਜਿਹੜੇ ਠੱਗ ਕਿਸਮ ਦੇ ਲੋਕ ਨੇ, ਤੇ ਲੋਕ ਪੜ੍ਹੇ ਲਿਖੇ ਲੋਕ ਵੀ ਉਹ ਬੁਰੀ ਤਰ੍ਹਾਂ ਡਰ ਜਾਂਦੇ ਨੇ ਤੇ ਡਰ ਕੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ, ਆਪਣੇ ਖਾਤਿਆਂ 'ਚੋਂ ਉਹਨਾਂ ਦੇ ਗਾਇਬ ਹੋ ਜਾਂਦੇ ਨੇ ਲੱਖਾਂ ਨਹੀਂ ਕਰੋੜਾਂ ਰੁਪਏ। ਤੇ ਇੱਕ ਨਹੀਂ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤੇ ਇਹ 'ਤੇ ਥੋੜ੍ਹਾ ਇਹਨੂੰ ਚੈੱਕ ਕਰਨ ਦੀ ਜ਼ਰੂਰ ਲੋੜ ਹੈਗੀ ਹੈ। ਤੇ ਜੇ ਸਰਕਾਰ ਇਹ ਕਰ ਰਹੀ ਹੈ, ਐਡੀ ਵਧੀਆ ਬਿਲਡਿੰਗ ਜੇ ਬਣਾ ਰਹੀ ਹੈ ਤੇ ਕਹਿ ਰਹੇ ਨੇ ਜਿਵੇਂ ਵੀ ਇਹ ਬਹੁਤ ਹਾਈ ਟੈਕ ਹੋਏਗੀ ਜਿਹੜੀ ਬਿਲਡਿੰਗ, ਤੇ ਇਹਦੇ ਵਿੱਚ ਸਾਰਾ ਕੁਝ ਪਹਿਲਾਂ ਹੀ ਪਤਾ ਲੱਗ ਜਾਇਆ ਕਰੇਗਾ ਵੀ ਕੌਣ ਕੀ ਕਰਨ ਜਾ ਰਿਹਾ। ਚੰਗੀ ਗੱਲ ਹੈ ਵੀ ਆਮ ਜਨਤਾ ਨੂੰ ਇਹਦੇ ਨਾਲ ਰਾਹਤ ਮਿਲੇਗੀ।
ਜੀ ਬਿਲਕੁਲ। ਅੱਗੇ ਜ਼ਿਕਰ ਕਰਾਂਗੇ ਸਾਬਕਾ ਕ੍ਰਿਕਟਰ ਅਜ਼ਰੁਦੀਨ ਦਾ, ਜੋ ਕਿ ਤੇਲੰਗਾਨਾ ਦੇ ਵਿੱਚ ਮੰਤਰੀ ਬਣੇ ਨੇ, ਮਸ਼ਹੂਰ ਕ੍ਰਿਕਟਰ ਰਹਿ ਚੁੱਕੇ ਨੇ, ਲੰਬਾ ਸਮਾਂ ਭਾਰਤ ਦੇ ਲਈ ਕ੍ਰਿਕਟ ਉਹਨਾਂ ਨੇ ਖੇਡੀ ਹੈ।
ਇਸ ਸਮੇਂ ਹੁਣ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਨਾਲ ਪੈਰ ਧਰ ਚੁੱਕੇ ਨੇ, ਕਿਉਂਕਿ ਅਹੁਦਾ ਹੈ ਜਿਹੜਾ ਉਹ ਮਹਿਤਾਬ ਜੀ ਉਹਨਾਂ ਨੂੰ ਮਿਲ ਚੁੱਕਿਆ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਕ੍ਰਿਕਟ ਤੋਂ ਸਿਆਸਤ, ਬਾਲੀਵੁੱਡ ਤੋਂ ਸਿਆਸਤ, ਐਕਟਰ ਤੋਂ ਸਿਆਸਤ ਬਣਨਾ ਆਮ ਹੋ ਗਿਆ।
ਜੀ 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 ਜੀ। ਕਾਂਗਰਸ ਦੀ ਸਰਕਾਰ ਹੈਗੀ ਹੈ ਜੀ ਉੱਥੇ ਤੇਲੰਗਾਨਾ ਦੇ ਵਿੱਚ, ਤੇ ਉੱਥੇ 16ਵੇਂ ਮੰਤਰੀ ਬਣੇ ਨੇ ਜੀ ਇਹ, ਤੇ ਲੇਕਿਨ ਹਾਲੇ ਵੀ ਦੋ ਅਸਾਮੀਆਂ ਖਾਲੀ ਪਈਆਂ ਜੀ ਉੱਥੇ। 18 ਮੰਤਰੀ ਉੱਥੇ ਲੱਗ ਸਕਦੇ ਆ ਤੇ ਦੋ ਜੀ ਉਹਨਾਂ ਨੇ ਹੋਰ ਰੱਖਣੇ ਨੇ। ਤੇ ਤੁਸੀਂ ਦੇਖੋ ਵੀ ਕਾਂਗਰਸ ਨੇ ਹੀ ਮੌਕਾ ਦਿੱਤਾ ਸੀਗਾ ਨਵਜੋਤ ਸਿੱਧੂ ਨੂੰ, ਉਹ ਵੀ ਕ੍ਰਿਕਟਰ ਨੇ ਤੇ ਕ੍ਰਿਕਟਰਾਂ ਦੀ ਗੱਲ ਕਰ ਰਹੇ ਆ। ਭਾਜਪਾ ਨੇ ਵੀ ਦਿੱਤਾ, ਲੇਕਿਨ ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਕਿਉਂਕਿ ਕਾਂਗਰਸ ਦੀ ਸਰਕਾਰ ਹੈਗੀ ਉੱਥੇ, ਤਾਂ ਨਵਜੋਤ ਸਿੱਧੂ ਵੀ ਜਿਹੜੇ ਹੈਗੇ ਪਿਛਲੇ ਦਿਨਾਂ ਦੇ ਵਿੱਚ ਹੁਣ ਥੋੜ੍ਹਾ ਜਿਹਾ ਸਰਗਰਮ ਦਿਖਾਈ ਦਿੱਤੇ ਨੇ, ਲੇਕਿਨ ਤਰਨ ਤਾਰਨ ਚੋਣ ਦੇ ਵਿੱਚ ਉਹਨਾਂ ਦੀ ਸਰਗਰਮੀ ਹਾਲੇ ਦਿਖਾਈ ਨਹੀਂ ਦਿੱਤੀ ਤੇ ਲੋਕਾਂ ਨੂੰ ਆਸ ਹੈ ਵੀ ਸ਼ਾਇਦ ਉਹ ਅਗਲੇ ਦਿਨਾਂ 'ਚ ਦਿਖਾਈ ਦੇਣ ਤੇ ਕੁਛ ਨਵੀਆਂ ਟਿੱਪਣੀਆਂ ਕਰਨ, ਜਿਹੜੀਆਂ ਕਿ ਜਦੋਂ ਉਹ ਬੋਲਦੇ ਨੇ ਤਾਂ ਉਹ ਕੁਛ ਵਿਲੱਖਣ ਤਰੀਕੇ ਨਾਲ ਹੀ ਬੋਲਦੇ ਆ ਜੀ।
ਜੀ ਬਿਲਕੁਲ। ਅੱਗੇ ਜ਼ਿਕਰ ਕਰਾਂਗੇ ਭਾਰਤੀ ਆਰਮੀ ਦੇ ਜਿਹੜੇ ਮੁਖੀ ਨੇ ਜਨਰਲ ਉਪੇਂਦਰ ਦਿਵੇਦੀ, ਉਹਨਾਂ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਕਿ ਹੁਣ ਜੰਗ ਦੇ ਤਰੀਕੇ ਬਦਲ ਚੁੱਕੇ ਨੇ, ਜੇ ਦੁਨੀਆ ਡਿਜੀਟਲ ਹੋਈ ਹੈ ਤਾਂ ਹੋਰ ਵੀ ਬਹੁਤ ਕੁਝ ਬਦਲਿਆ ਹੈ, ਹੁਣ ਪੁਰਾਣੇ ਤਰੀਕੇ ਨਹੀਂ ਵਰਤੇ ਜਾਂਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਹੋਰ ਵੀ ਜ਼ਿਆਦਾ ਬਦਲੀਆਂ ਜਾਣਗੀਆਂ, ਇਹ ਉਹਨਾਂ ਦਾ ਕਹਿਣਾ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਪਹਿਲੀ ਗੱਲ ਤਾਂ ਇਹ ਕਿ ਜੰਗ ਸ਼ਬਦ ਦੀ ਬਹੁਤ ਜ਼ਿਆਦਾ ਮਹਿਤਾਬ ਜੀ ਇਸ ਤਰ੍ਹਾਂ ਦਾ ਹੈ ਕਿ ਨਾ ਹੀ ਹੋਵੇ ਤਾਂ ਬਿਹਤਰ ਹੈ, ਪਰ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਬਾਰਡਰਾਂ ਦੇ ਉੱਪਰ ਵੀ ਇੱਕ ਦੂਜੇ ਦੇ ਸਾਹਮਣੇ ਬੰਦੂਕਾਂ ਤਾਣ ਕੇ ਜਿਹੜਾ ਉਹ ਮਿਲਟਰੀ ਨੂੰ ਖੜਨਾ ਪੈਂਦਾ ਹੈ।
ਜੀ
ਸੋ ਤਰੀਕੇ ਬਦਲ ਰਹੇ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਜੀ, ਬਿਲਕੁਲ ਬਿਲਕੁਲ। ਜਿਹੜੇ ਬਾਰਡਰ ਦੇ ਉੱਪਰ ਰਹਿੰਦੇ ਆ, ਜਿਨ੍ਹਾਂ ਦੇ ਘਰ ਹੁੰਦੇ ਨੇ, ਜਿਹੜੇ ਕਿਸਾਨ ਨੇ, ਉਹਨਾਂ ਨੂੰ ਹੀ ਪਤਾ ਵੀ ਇਸ ਜਿਹੜੀ ਜੰਗ ਦਾ ਕੀ ਦੁੱਖ ਦਰਦ ਹੁੰਦਾ। ਹੁਣ ਜਿਹੜਾ ਜਨਰਲ ਦਵਿਵੇਦੀ ਨੇ ਜਿਹੜੀ ਗੱਲ ਕਹੀ ਹੈ, ਉਹ ਇਹੀ ਕਹੀ ਹੈ ਵੀ ਜਿਹੜੀਆਂ ਹੁਣ ਫੌਜਾਂ ਜਿਹੜੀਆਂ ਨੇ ਉਹ ਆਹਮੋ ਸਾਹਮਣੇ ਨਹੀਂ, ਜਿਹੜੀ ਜ਼ਿਆਦਾ ਲੜਾਈ ਇਸ ਤਰ੍ਹਾਂ ਨਹੀਂ ਹੋਏਗੀ, ਇਹ ਹੁਣ ਡਿਜੀਟਲ ਹੋ ਗਈ ਹੈ ਜ਼ਿਆਦਾਤਰ ਤੇ ਇੱਕ ਦੂਜੇ ਦੇ ਉੱਪਰ ਹਮਲੇ। ਤੁਹਾਡੇ ਯਾਦ ਹੋਣਾ ਜਦੋਂ ਆਪਰੇਸ਼ਨ ਸੰਧੂਰ ਹੋਇਆ ਸੀ 7 ਮਈ ਤੋਂ ਲੈ ਕੇ 10 ਮਈ ਤੱਕ, ਤੇ ਜਿਹਦੇ ਬਾਰੇ ਟਰੰਪ ਸਾਹਿਬ 50 ਕੁ ਵਾਰੀ ਆਪਣਾ ਪਤਾ ਨਹੀਂ ਕਿਆ ਦਾਅਵੇ ਕਰ ਚੁੱਕੇ ਆ, ਤੇ ਉਦੋਂ ਤੁਹਾਡੇ ਯਾਦ ਹੋਣਾ ਵੀ ਸਾਡੀਆਂ ਕਈ ਵੈਬਸਾਈਟਾਂ ਵੀ ਹੈਕ ਹੋਈਆਂ ਸੀਗੀਆਂ, ਤੇ ਉਹ ਸੀਗੀਆਂ ਪਾਕਿਸਤਾਨ ਤੋਂ ਹੋਈਆਂ ਸੀਗੀਆਂ ਤੇ ਜਾਂ ਚਾਈਨਾ ਤੋਂ ਹੋਈਆਂ ਸੀਗੀਆਂ।
ਜੀ। ਹੂੰ। ਹਾਂਜੀ।
ਤੇ ਇਹ ਲੜਾਈ ਇਹ ਵੀ ਇੱਕ ਵੱਖਰੀ ਲੜਾਈ ਹੈ, ਜਿਵੇਂ ਟੈਰਿਫ ਵਾਰ ਹੈ ਤਾਂ ਇੱਦਾਂ ਹੀ ਜਿਹੜੀ ਡਿਜੀਟਲ ਵਾਰ, ਜਿਹੜੀ ਹੈਕਰਾਂ ਦੀ ਵਾਰ ਜਿਹੜੀ ਹੈ, ਇਹਦਾ ਵੀ ਮੁਕਾਬਲਾ ਕਰਨ ਦੀ ਲੋੜ ਹੈ।
ਹੂੰ।
ਤੇ ਉਹਨੂੰ ਅੱਜ ਆਪਾਂ ਜੋੜੀਏ ਆਪਣੀ ਜਿਹੜੀ ਬਿਲਡਿੰਗ ਆ ਰਹੀ ਹੈ, ਜਿਹੜੀ ਮੋਹਾਲੀ 'ਚ ਬਣ ਰਹੀ ਹੈ, ਤਾਂ ਉਹ ਉਹਦੇ ਵਿੱਚ ਬੜੀ ਸਹਾਈ ਹੋਏਗੀ ਉਹਦਾ ਮੁਕਾਬਲਾ ਕਰਨ ਵਾਸਤੇ।
ਮੋਹਾਲੀ 'ਚ, ਹਾਂਜੀ। ਜੀ ਮਹਿਤਾਬ ਜੀ, ਅੱਗੇ ਜ਼ਿਕਰ ਹੈ ਜਿਹੜਾ ਉਹ ਕੁਲਦੀਪ ਬਿਸ਼ਨੋਈ ਦਾ ਕਰ ਲੈਂਦੇ ਆ। ਉਹਨਾਂ ਦੀ ਭੈਣ ਤੇ ਭਣਵਈਏ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਨੇ, ਕਹਿੰਦੇ ਮਾਮਲਾ ਵੱਡਾ ਹੀ ਹੈ ਜਿਹਦੇ ਵਿੱਚ ਇਹ ਫਸੇ ਨੇ। ਜੀ
ਜੀ, ਕੁਲਦੀਪ ਬਿਸ਼ਨੋਈ ਕਾਂਗਰਸ ਦੇ ਜਿਹੜੇ ਪਹਿਲਾਂ ਮੁੱਖ ਮੰਤਰੀ ਰਹੇ ਨੇ ਹਰਿਆਣੇ ਦੇ, ਭਜਨ ਲਾਲ ਜੀ, ਉਹਨਾਂ ਦੇ ਬੇਟੇ ਨੇ, ਲੇਕਿਨ ਇਸ ਵੇਲੇ ਕੁਲਦੀਪ ਬਿਸ਼ਨੋਈ ਹੋਰੀ ਖੁਦ ਭਾਜਪਾ ਦੇ ਮੈਂਬਰ ਨੇ। ਤੇ ਇਹ 8 ਸਾਲ ਪੁਰਾਣਾ ਮਾਮਲਾ ਹੈ ਜੀ। ਕੋਈ 1 ਕਰੋੜ ਤੇ 59 ਲੱਖ ਦੀ ਕੋਈ ਜ਼ਮੀਨ ਸੀ ਦੋ ਜਣਿਆਂ ਦੀ, ਉਹ ਦੋ ਜਣੇ ਮਰ ਚੁੱਕੇ ਸੀਗੇ ਤੇ ਉਹਨਾਂ ਦੀ ਜ਼ਮੀਨ ਤੇ ਕੋਈ ਕਬਜ਼ਾ ਕੁਬਜ਼ੇ ਦਾ ਕੋਈ ਮਾਮਲਾ ਹੈਗਾ। ਤੇ ਇਹੋ ਜਿਹੇ ਮਾਮਲੇ ਚੱਲਦੇ ਰਹਿੰਦੇ ਨੇ। ਹੁਣ ਦੋਸ਼ ਨੇ ਵੀ ਇਹ ਨਜਾਇਜ਼ ਕਬਜ਼ਾ ਸੀ, ਹੁਣ ਇਹ ਝੂਠ ਹੈ ਕਿ ਸੱਚ ਹੈ, ਇਹਦਾ ਨਿਬੇੜਾ ਤਾਂ ਹੁਣ ਕੇਸ ਦਰਜ ਹੋ ਚੁੱਕੇ ਨੇ ਤੇ ਗ੍ਰਿਫਤਾਰੀਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ। ਸਿਆਸੀ ਦਬਾਅ ਕਿੱਥੋਂ ਪੈ ਜਾਂਦੇ ਆ, ਤੁਹਾਨੂੰ ਪਤਾ ਹੀ ਹੈ। ਪੁਲਿਸ ਦੇ ਵਿੱਚ ਪਹਿਲਾਂ ਫੋਨ ਆ ਜਾਂਦੇ ਨੇ ਤੇ ਕਿੱਡਾ ਮਤਲਬ ਸਾਰਾ ਸਿਸਟਮ ਹੀ ਜਿਹੜਾ ਹੈਗਾ ਔਚ ਪੌਚ ਹੋਇਆ ਰਹਿੰਦਾ।
ਜੀ ਬਿਲਕੁਲ।
ਤੇ ਹੁਣ ਉਮੀਦ ਹੈ ਵੀ ਹੁਣ ਇਨਸਾਫ, ਹੁਣ ਤੁਸੀਂ ਦੇਖੋ ਇੱਕ ਵਰਤਾਰਾ ਪੂਰੀ ਦੁਨੀਆ 'ਚ ਹੀ ਚੱਲ ਰਿਹਾ, ਆਪਣੇ ਇੰਡੀਆ 'ਚ ਵੀ ਚੱਲ ਰਿਹਾ ਵੀ ਭ੍ਰਿਸ਼ਟਾਚਾਰ ਨੂੰ ਨੱਥ ਤਾਂ ਪਾਈ ਜਾ ਰਹੀ ਹੈ। ਹਾਂ, ਉਹ ਉਸ ਲੈਵਲ 'ਤੇ ਅਜੇ ਨਹੀਂ ਆ ਸਕਿਆ ਆਪਾਂ, ਲੇਕਿਨ ਉਸ ਵੱਲ ਨੂੰ ਆਪਾਂ ਤੁਰ ਪਏ ਹਾਂ, ਇਹ ਚੰਗੀ ਗੱਲ ਹੈ ਜੀ।
ਜੀ ਜੀ ਬਿਲਕੁਲ। ਇਹ 'ਚ ਮਹਿਤਾਬ ਜੀ, ਪੁਰਾਣੀਆਂ ਮੱਛੀਆਂ ਵੀ ਬਹੁਤ ਫਸ ਗਈਆਂ ਨੇ।
<laughs> ਜੀ।
ਜੀ ਬਿਲਕੁਲ। ਅੱਗੇ ਜ਼ਿਕਰ ਹੈ ਜਿਹੜਾ ਉਹ ਲੈਫਟੀਨੈਂਟ ਜਨਰਲ ਮਨੋਜ ਸਿਨਹਾ ਦਾ ਕਰਾਂਗੇ। ਉਹ ਕਹਿੰਦੇ ਕਿ ਜਦੋਂ ਸਮਾਂ ਆਏਗਾ ਉਦੋਂ ਜੰਮੂ ਕਸ਼ਮੀਰ ਨੂੰ ਪੂਰਨ ਦਰਜੇ ਦਾ ਜਿਹੜਾ ਰੂਪ ਹੈ, ਸੂਬੇ ਦਾ ਦਰਜਾ ਜਿਹੜਾ ਉਹ ਦੇ ਦਿੱਤਾ ਜਾਏਗਾ। ਮਹਿਤਾਬ ਜੀ, ਕੀ ਲੱਗਦਾ ਹੈ ਕਿ ਹਜੇ ਤੱਕ ਉਹ ਸਮਾਂ ਨਹੀਂ ਆਇਆ ਕਿ ਜੰਮੂ ਕਸ਼ਮੀਰ ਇੱਕ ਪ੍ਰੋਪਰ ਤਰੀਕੇ ਦੇ ਨਾਲ ਸੂਬਾ ਬਣੇ, ਉਹਨਾਂ ਨੂੰ ਸੂਬੇ ਦੇ ਹੱਕ ਨੇ ਜਿਹੜੇ ਉਹ ਸਾਰੇ ਮਿਲਣ ਤੇ ਉਹ ਵੀ ਉਹਨਾਂ ਸਹੂਲਤਾਵਾਂ ਦਾ ਆਨੰਦ ਮਾਣ ਸਕਣ? ਕਦੋਂ ਸਮਾਂ ਆਏਗਾ ਇਹ?
ਅਸਲ ਦੇ ਵਿੱਚ ਜਿਹੜਾ ਇੱਥੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਨਾ, ਉਹਨਾਂ ਦੀ ਕਾਫੀ ਆਲੋਚਨਾ ਹੋ ਰਹੀ ਹੈ। ਉਹਨਾਂ ਦੀ ਆਪਣੀ ਪਾਰਟੀ ਜਿਹੜੀ ਨੈਸ਼ਨਲ ਕਾਨਫਰੰਸ ਹੈ, ਉਹਦੇ ਜਿਹੜੇ ਮੈਂਬਰ ਨੇ ਉਹੀ ਬਹੁਤ ਜ਼ਿਆਦਾ ਆਲੋਚਨਾ ਕਰ ਰਹੇ ਨੇ, ਵਿਕਾਸ ਕਾਰਜ ਰੁਕੇ ਪਏ ਨੇ। ਤੇ ਉਮਰ ਅਬਦੁੱਲਾ ਦੀ ਦਲੀਲ ਇਹ ਹੈਗੀ ਹੈ ਵੀ ਸਾਨੂੰ ਤਾਂ ਜਦ ਤਾਈਂ ਸੂਬਾ ਦਰਜਾ ਸਾਨੂੰ ਬਹਾਲ ਨਹੀਂ ਕੀਤਾ ਜਾਂਦਾ ਤੇ ਅਸੀਂ ਤਾਂ ਕੋਈ ਵਿਕਾਸ ਕਾਰਜ ਨਹੀਂ ਕਰਾਂਗੇ। ਉਹਦੇ ਜਵਾਬ ਦੇ ਵਿੱਚ ਜਿਹੜਾ ਹੈਗਾ ਲੈਫਟੀਨੈਂਟ ਜਨਰਲ ਮਨੋਜ ਸਿਨਹਾ ਨੇ, ਜਿਹੜੇ ਉੱਥੇ ਦੇ ਗਵਰਨਰ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹਦੀ ਨਾ ਉਡੀਕ ਕਰੋ, ਕਿਉਂਕਿ ਪਹਿਲਾਂ ਤੁਸੀਂ ਦੇਖੋ 5 ਉਹੀ ਅਗਸਤ 2019 ਦੇ ਵਿੱਚ ਧਾਰਾ 370 ਹਟੀ, ਉਦੋਂ ਅਲੱਗ ਕਰ ਦਿੱਤਾ ਗਿਆ ਲਦਾਖ ਵਗੈਰਾ, ਤੇ ਇਹ ਹੁਣ ਦੁਬਾਰਾ ਜਦੋਂ ਹੋਏਗਾ ਤੇ ਵੀ ਉਹ ਇੱਕ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਹੀ ਪਏਗਾ ਜਦ ਤੱਕ ਨਹੀਂ ਅਸੀਂ ਦੁਬਾਰਾ ਕਰਾਂਗੇ।
ਹਾਂਜੀ। ਹੂੰ ਹੂੰ
ਇਸ ਕਰਕੇ ਵੀ ਵਿਕਾਸ ਕਾਰਜ ਨਾ ਰੋਕੋ, ਇਹ ਜਾਰੀ ਰੱਖੋ। ਇਹ ਉਹਨਾਂ ਦਾ ਬਿਆਨ ਸੀਗਾ ਜੀ।
ਜੀ ਮਹਿਤਾਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਹਾਜ਼ਰ ਹੋਵਾਂਗੇ, ਦਿਓ ਇਜਾਜ਼ਤ, ਧੰਨਵਾਦ।